ਮਾਨ ਸਿੰਘ ਦੜਬੇ ਵਾਲਾ ਮੇਰੇ ਮਿੱਤਰੋ, ਉਹ ਪਾਉਣ ਦੇ ਲਈ ਵਧਿਆ ਹੋਇਆ ਹੈ। ਜੱਟਪੁਰੇ ਵਾਲਾ ਮਾਨ ਕਹਿੰਦਾ ਵੀ ਸਰਾਲਾ ਰਣੂਆ।
ਖੇਡ ਮੈਦਾਨ ਅੰਦਰ ਕਬੱਡੀ ਪਾ ਰਿਹਾ ਹੈ। ਅੱਜ ਕਢਾਣੀ ਦਾ ਮੇਲਾ ਚੱਲਦਾ ਹੈ। ਦੁਨੀਆ ਨੂੰ ਇੰਤਜ਼ਾਰ ਸੀਗਾ ਵੀ ਕਢਾਣੀ ਦਾ ਮੇਲਾ ਸਿਰੇ ਦਾ ਹੋਣਾ ਚੌਦਾਂ ਫਰਵਰੀ।
ਓ ਓ ਓ ਛੇ ਨਾਲ ਕਹਿੰਦੇ ਤਿਬਰੀ ਸਰਪੰਚ ਉੱਥੇ ਸਿਮਰੂ ਹੋਣੀ ਵੀਰ ਨੇ, ਦੂਰੇ ਹੋਣੀ ਜੋਤ ਗਿੱਲ, ਨਾਲ ਕਹਿੰਦੇ ਜਸ਼ਨ ਗਿੱਲ ਨੇ, ਜੋਬਨ ਹੋਣੀ ਵੀਰ ਨੇ, ਨਿੱਕੂ ਹੋਣੀ।
ਹਾਂ, ਆ ਸੋਨੀ ਆ ਫੱਕਰ ਝੰਡੇ ਵਾਲਾ, ਉਹ ਪੰਜਾਬ ਲਈ ਆਇਆ ਤੇ ਪੰਜਾਬ ਲਈ ਚਲਿਆ ਗਿਆ। ਦੀਪ ਸਿੱਧੂ ਵਰਗੇ ਮਾਮਾ ਮੇਰੇ ਵੀਰੋ ਪੁੱਤ ਨਿਤ ਨਿਤ ਨਹੀਂ ਜੰਮਦੀਆਂ, ਨਿਤ ਨਿਤ ਨਹੀਂ ਜੰਮਦੀਆਂ ਮੇਰੇ ਵੀਰੋ ਸੰਦੀਪ ਸਿੰਘ ਦੀਪ ਸਿੱਧੂ ਵਰਗੇ ਪੁੱਤਰ। ਆਓ ਸਾਹਮਣੇ ਖੇਡ ਮੈਦਾਨ ਅੰਦਰ ਬੁਰਜ ਲਿੱਟਾਂ ਵਾਲਾ।
ਆਓ ਸਾਹਮਣੇ ਕਹਿੰਦੇ ਰਵੀ ਰੇਡ ਪਾ ਰਿਹਾ, ਉਧਰ ਕਹਿੰਦੇ ਪਿੰਡਾ ਮੇਰੇ ਮਿੱਤਰੋ, ਉਧਰ ਕਹਿੰਦੇ ਸੋਨੀ ਉਹ ਫੱਕਰ ਝੰਡੇ ਵਾਲਾ, ਝੰਡੇ ਵਾਲਾ ਟਰਾਈ ਕਰਦਾ ਅਗਲੀ।
ਪਰਬਤ ਆ ਗਿਆ ਕਬੱਡੀ ਦਾ। ਜਿਹੜੇ ਜਿਹੜੇ ਫਰੰਦੀਪੁਰੀਏ ਗੋਪੀ ਨੂੰ ਪਿਆਰ ਕਰਦੇ ਇੱਕ ਵਾਰੀ ਫੇਰ ਫਰੰਦੀਪੁਰੀਆ ਗੋਪੀ ਅੱਜ ਦੇ ਮੇਲੇ ਤੇ ਆਇਆ, ਧੰਨਵਾਦ ਹੈ। ਆਓ ਸਾਹਮਣੇ ਬਣੀ ਸਮਾਣਾ, ਬਣੀ ਸਮਾਣਾ, ਬਣੀ ਸਮਾਣਾ ਤੇ ਬੂਟਾ ਨਦਾਣਾ। ਢਾਣੀ ਦੇ ਵਿੱਚ ਕਬੱਡੀ ਦਾ ਮੇਰੇ ਵੀਰੋ ਜਹਾਜ਼ ਕਬੱਡੀਆਂ ਪਾ ਰਿਹਾ। ਇਹ ਕੌਣ ਹੈ? ਇਹ ਸ਼ੰਕਰ ਹੈ। ਆਓ ਦੂਜੇ ਪਾਸੇ ਜਸਮਾਨੀ ਚੁੰਬਕ ਫਕੀਰ ਹੁਸੈਨ ਦਾ ਪੁੱਤਰ ਫਰਿਆਦ ਇਸ ਵੇਲੇ ਕਰਦਾ ਕੋਸ਼ਿਸ਼, ਫਰਿਆਦ ਇਸ ਵੇਲੇ ਲਾ ਗਿਆ ਤਕੜਾ ਜੱਫਾ। ਵਾਲਾ ਇਹ ਗੱਜਦਾ ਵੀ ਹੈ, ਇਹ ਵਰਦਾ ਵੀ ਹੈ। ਆਹ ਚਾਰੇ ਜਾਫੀ ਨਾ ਜਿਹੜੇ ਬੜੇ ਤਕਨੀਕੀ ਨੇ, ਬੜੇ ਟੈਕਨੀਕਲ ਜਾਫੀ ਨੇ। ਆਓ ਸਾਹਮਣੇ ਬੂਟਾ ਨਦਾਣੇ ਵਾਲਾ ਮੇਰੇ ਮਿੱਤਰੋ, ਸੇਵਾ ਸਿੰਘ ਰਾਣੇ ਨੂੰ ਮਾਣ ਹੈ ਸਟਾਰ ਆਟੋ ਬਾਡੀ ਵਾਲੇ ਨੂੰ ਮੇਰੇ ਮਿੱਤਰੋ। ਖੇਡ ਦਾ ਸਹਾਰਾ ਰਣੂਆ ਦੀ ਖੇਡ ਕਲੱਬ ਦੇ ਲਈ ਅੱਜ ਘਾਂਗਾ ਨਹੀਂ ਪੁੱਜ ਸਕਿਆ। ਔਰ ਵੇਖਣਾ ਵੀ ਇਸ
ਜਿਹੜੀ ਯੂਥ ਕਾਂਗਰਸ ਚੰਡੀਗੜ੍ਹ ਤੇ ਕਹਿੰਦੇ ਪੀਯੂ ਦੇ ਵਿੱਚ ਉਹ ਜਤਿੰਦਰ ਜਤਿੰਦਰ ਹੋਈ ਜਾਂਦੀ ਹੈ। ਉਧਰ ਕਹਿੰਦੇ ਬੜਬੇ ਵਾਲਾ ਫੜ ਲਿਆ, ਉਧਰ ਅੰਬਰਜੀਤ ਅੰਬਰਜੀਤ ਹੋਈ ਜਾਂਦੀ ਹੈ, ਉਧਰ ਕਹਿੰਦੇ ਪੀਯੂ ਚ ਜਤਿੰਦਰ ਜਤਿੰਦਰ ਹੋਈ ਜਾਂਦੀ ਹੈ। ਆਓ ਕਹਿੰਦੇ ਪੀ
ਵੱਡੇ ਖਿਡਾਰੀ, ਵੱਡੇ ਕੱਪ, ਸਭ ਤੋਂ ਵੱਡੀ ਗੱਲ ਮੀਰੀ ਪੀਰੀ ਦੇ ਮਾਲਕ ਨੇ ਮੇਰੇ ਵੀਰੋ ਇਸ ਧਰਤੀ ਤੇ ਆਪਣੇ ਮੁਬਾਰਕ ਚਰਨ ਪਾਏ ਹੈ। ਉਹਨਾਂ ਦਾ ਚੋਲਾ ਸਾਹਿਬ, ਉਹਦੀ ਸੇਵਾ ਹੁੰਦੀ ਹੈ ਮੇਰੇ ਵੀਰੋ। ਇਹ ਵੱਡੀਆਂ ਗੱਲਾਂ ਨੇ, ਇਹ ਵੱਡੀਆਂ ਗੱਲਾਂ ਨੇ। ਆਓ ਸਾਹਮਣੇ ਰਵੀ ਤੇ
ਆਓ ਰਵੀ ਤੇ ਕੇਲਕ ਕਬੱਡੀ ਪਾ ਰਿਹਾ ਆ, ਕਹਿੰਦੇ ਫੱਕਰ ਝੰਡੇ ਵਾਲਾ ਇਸ ਵੇਲੇ ਕਹਿੰਦੇ ਟਰਾਈ ਕਰਦਾ ਮੇਰੇ ਮਿੱਤਰੋ। ਆਓ ਸਾਹਮਣੇ ਕਹਿੰਦੇ ਨੰਬਰ ਮੁੰਡੇ ਨੇ ਜੋੜ ਦਿੱਤਾ।
ਦਾ ਸਾਥੀ ਹੈ ਦੁਨੀਆ ਦੇ ਟਾਪਰ ਮੇਰੇ ਵੀਰੋ, ਪਿੰਦੇ ਪਰਜੀਆਂ ਵਰਗੇ, ਹੋਰ ਪਵਨੇ ਰੋਟੇ ਵਰਗੇ ਬੜੇ ਖਿਡਾਰੀ ਨੇ ਜਿਹੜੇ ਉਸ ਇਲਾਕੇ ਨੇ ਪੈਦਾ ਕੀਤੇ ਹੈ। ਆਹ ਬੱਗੇ ਪਿੰਡ ਵਾਲਾ ਦੁੱਲਾ ਇਸ ਵੇਲੇ ਨੰਬਰ ਲੈ ਗਿਆ ਆਪਣੀ ਟੀਮ ਦੇ ਲਈ। ਫੱਕਰ ਬਾਬਾ ਦਾਨੂ ਸ਼ਾਹ ਜੀ ਦੇ ਮੇਲੇ ਦੀ ਹੋਣੀ ਅਮਰੀਕ।
ਓ ਸਾਹਮਣੇ ਕਹਿੰਦੇ ਰੇਡ ਪੈ ਰਹੀ ਉਧਰ, ਕਹਿੰਦੇ ਅਠਾਰਾਂ ਮਾਰਚ ਸੇ ਪਿੰਡ ਦੇ ਵਿੱਚ ਵੱਡਾ ਮੇਲਾ ਹੋਵੇਗਾ। ਬਾਈ ਜਸ਼ਨ ਹੋਣੀ, ਬਾਈ ਨਿੱਕੂ ਹੋਣੀ, ਬਾਈ ਸਿੰਮੂ ਹੋਣੀ, ਬਾਈ ਰਿੰਕੂ ਹੋਣੀ, ਵੱਡਾ ਸ਼ੁਰੂ ਹੋਇਆ ਅਠਾਰਾਂ ਮਾਰਚ। ਉਧਰ ਕਹਿੰਦੇ ਕਬੱਡੀ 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 ਕਬੱਡੀ, ਹਾਏ ਮੇਰੇ ਰੱਬਾ।
ਇੰਦਰਜੀਤ ਤੇ ਇੰਦਰਜੀਤ ਨੇ ਜਹਾਜ਼ ਫੜ ਲਿਆ, ਇੰਦਰਜੀਤ ਨੇ ਜਹਾਜ਼ ਫੜ ਲਿਆ। ਆਦ ਦੀਆਂ ਪਿੰਡ ਪਿੰਡ ਘਰ ਘਰ ਗੱਲਾਂ ਹੁੰਦੀਆਂ ਇੰਦਰਜੀਤ ਤੇ ਫਰਿਆਦ ਦੀਆਂ। ਆ ਗੱਜਣ, ਆ ਗੱਜਣ, ਆ ਗੁਰਦਾਸਪੁਰੀਆ, ਆ ਡੇਰਾ ਬਾਬਾ ਨਾਨਕ ਵਾਲਾ ਗੱਜਣ ਤੇ ਮੋਨੂ ਸਿੰਧੜਾ ਵਾਲਾ ਲਾ ਕੇ ਤਕੜਾ ਜੱਫਾ। ਇੰਦਰਜੀਤ ਹੋਣਾ ਨੇ, ਫਰਿਆਦ ਹੋਣਾ ਨੇ ਜਲਾਲ ਵਾਲੇ ਮਨੀ ਕੋਲ ਕੀਤੀ ਮਿਹਨਤ। ਅੱਜ ਮੇਰੇ ਵੀਰੋ ਉਹ ਮਿਹਨਤ ਜਿਵੇਂ ਕਹਿੰਦੇ ਵੀ ਦੱਸ ਰਹੀ ਹੈ ਇਸ ਵੇਲੇ। ਰਾਜਾ ਰਾਜਾ ਪੱਤਰੀ, ਰਾਜਾ ਪੱਤਰੀ, ਰਾਜਾ ਪੱਤਰੀ, ਰਾਜਾ ਪੱਤਰੀ, ਉਹ ਅਟਾਰੀ ਤੋਂ ਚੱਲ ਕੇ ਆਇਆ, ਅਟਾਰੀ ਬਾਰਡਰ ਤੋਂ ਚੱਲ ਕੇ ਆਇਆ। ਅੱਜ ਕਹਿੰਦੇ ਮੇਰੇ ਵੀਰੋ ਕਢਾਣੀ ਦੇ ਵਿੱਚ ਪੁੱਜਿਆ, ਸਿਰੇ ਦੇ ਜੱਫੇ ਲਾਉਣ ਲਈ ਪੁੱਜਿਆ। ਇਹ ਰਾਜਾ ਪੱਤਰੀ ਵਾਲਾ ਕਰਦਾ ਕਮਾਲ ਮਿੱਤਰੋ, ਲਾਉਂਦਾ ਤੱਕ। ਸੈਕੰਡ ਸੈਮੀਫਾਈਨਲ ਖੇਡਿਆ ਜਾ ਰਿਹਾ, ਇਸ ਤੋਂ ਬਾਅਦ ਫਾਈਨਲ ਮੈਚ ਬਾਕੀ ਰਹਿ ਜਾਣਾ। ਪੱਤਰੀ ਵਾਲਾ ਕਹਿੰਦਾ ਮੈਨੂੰ ਛੱਡੋ, ਮੈਚ ਹਾਰ ਰਿਹਾ, ਅੱਜ ਹਾਰਨਾ ਏ, ਐਡੀ ਦੂਰ ਆਇਆ, ਕੁਝ ਨਾ ਕੁਝ ਤੇ ਕਰਨਾ, ਕੁਝ ਨਾ ਕੁਝ ਤੇ ਸ਼ੰਕਰਾ ਕਹਿੰਦਾ ਕਰਨਾ ਪੈਣਾ, ਐਡੀ ਦੂਰ ਆਇਆ। ਭਾਉ ਰਾਜਾ ਪੱਧਰੀ ਵਾਲਿਆ ਕਮਾਲ।
ਆਣ ਕਹਿੰਦਾ ਸਮਝਾਲਾ ਆਪਣੇ ਵਾਲਿਆਂ ਨੂੰ, ਉਹ ਕਿਤੇ ਉਹ ਘਰੇ ਆ ਕਹਿੰਦਾ ਹਰਾ ਜਾਣ, ਕਿਉਂਕਿ ਮੈਚ ਕਹਿੰਦੇ ਆ ਚੋਟੀ ਦਾ ਮੇਰੇ ਮਿੱਤਰੋ। ਉਹ ਘਰੇ ਆ ਕਹਿੰਦਾ ਹਰਾ ਜਾਣ, ਰੁਪਿੰਦਰਾ ਕਹਿੰਦੀ ਆਏ ਕਿਵੇਂ
ਆਏ ਕਿਵੇਂ ਵਾਕਈ ਮੇਰੇ ਮਿੱਤਰੋ। ਸਾਹਮਣੇ ਪੁਆਇੰਟ ਸ਼ੱਕਰਪੁਰੀਆ ਨੌਜਵਾਨ ਫਰਿਆਦ। ਕੁਝ ਨਾ ਕੁਝ ਕਰਨਾ ਪੈਣਾ ਤੇ ਦੁਨੀਆ ਨੇ ਫੇਰ ਮੰਨਣਾ ਵੀ ਬਾਗੜੀਆਂ ਦੇ ਵਿੱਚ ਵੀ ਮੁੰਡੇ ਨੇ ਕਮਾਲ ਕੀਤੀ, ਪਰ ਪੱਧਰੀ ਵਾਲਾ ਤੀਜਾ ਤੀਜਾ hattrick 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 ਰਾਜੇ ਪੱਧਰੀ ਦੀ ਮੇਰਾ ਮਿੱਤਰੋ।
ਫਾਈਨਲ ਮੈਚ ਖੇਡਿਆ ਜਾਵੇਗਾ ਅਗਲੇ ਬੱਚੇ ਦੇ ਲੜਕੀਆਂ।
ਸਰਦਾਰ ਓਂਕਾਰ ਸਿੰਘ ਜੀ ਬਬਲੀ, ਬਬਲੀ ਜੀ ਮੁੰਡੇ ਨੂੰ ਹਜ਼ਾਰ ਰੁਪਇਆ ਦਿਓ, ਸਿਰੇ ਦਾ ਜੱਫਾ ਲਾਇਆ। ਬਬਲੀ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਏ ਆਓ ਸਾਹਮਣੇ ਗੱਜਣ। ਮੈਂ ਤਿੰਨਾਂ ਮੈਚਾਂ ਦੇ ਵਿੱਚ ਵੀ ਆਪਾਂ ਨੌ ਵਜਾ ਲਈਏ, ਸੋ ਇਹ ਚੀਜ਼ ਦਾ ਧਿਆਨ ਰੱਖਣਾ ਦਲਬਰ ਜੀ। ਆਓ ਸਾਹਮਣੇ ਖੇਡ ਮੈਦਾਨ ਅੰਦਰ ਮੇਰੇ ਵੀਰੋ ਕਬੱਡੀ ਰਵੀ ਦੀ ਹੈ। ਆਓ ਰਾਜਾ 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 ਪੱਧਰੀ ਅਟਾਰੀ ਤੋਂ ਐਵੇਂ ਨਹੀਂ ਚੱਲ ਕੇ ਆਇਆ। ਆਓ ਮੇਰੇ ਵੀਰੋ ਸਿਰਾ ਕਰਾ ਗਿਆ।
ਉਹ ਚੱਲਿਆ, ਬਣ ਗਿਆ ਬਣ ਗਿਆ ਬਣ ਗਿਆ ਬਣ ਗਿਆ ਬਣ ਗਿਆ ਉਹ ਪੱਬਰੀ ਵਾਲਾ।
ਪੱਧਰੀ ਵਾਲਾ ਰਾਜਾ, ਪੱਧਰੀ ਵਾਲਾ ਰਾਜਾ ਉਹ ਖੇਡਿਆ ਜਾ ਰਿਹਾ ਹੈ ਮੈਚ ਮੇਰੇ ਵੀਰੋ, ਅੱਧੇ ਨੰਬਰ ਦੇ ਫਰਕ ਤੇ ਜਿਹੜਾ ਹੈ ਖੇਡ ਮੈਦਾਨ ਅੰਦਰ ਖੇਡਿਆ ਜਾ ਰਿਹਾ ਹੈ। ਆਓ ਸਾਹਮਣੇ ਮਾਨ ਸਿੰਘ ਦੁਲਟ, ਮਾਨ ਸਿੰਘ ਦੁਲਟ ਨੰਬਰ ਲੈ ਕੇ ਵਾਪਸ ਗਿਆ। ਹੁਣ ਥੋੜਾ ਧਿਆਨ ਦੇਣਾ, ਆਓ ਪੱਕੇ ਪਿੰਡ ਵਾਲਾ ਦੁੱਲਾ ਇਸ ਵੇਲੇ ਖੇਡ ਮੈਦਾਨ ਅੰਦਰ। ਰਾਜਾ ਰਾਜਾ, ਹੈਲੋ ਹੈਲੋ ਹੈਲੋ,
Hello hello.
ਲੈ ਵੀ ਵੀਰੇ, ਥੋੜਾ ਸੈੱਟ ਕਰ ਲੈ। ਹਾਂ।
Hello, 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 hello.
ਗੱਜਣ, ਗੱਜਣ ਤੇ ਗੱਜਣ ਤੇ ਮੈਨੂੰ ਲੱਗਦਾ ਵੀ ਮੈਨੂੰ ਲੱਗਦਾ ਵੀ ਫੱਕਰ ਝੰਡੇ ਵਾਲਾ ਮੁੰਡਾ ਕਮਾਲ ਕਰ ਗਿਆ ਕਿ ਜਾਂ ਫਿਰ ਮੋਨੂ ਸਿੰਧੜਾ ਵਾਲਾ। ਮੇਰੇ ਵੀਰੋ, ਹਜੇ ਕਲੀਅਰ ਨਹੀਂ ਪਤਾ ਲੱਗ ਰਿਹਾ, ਹਜੇ ਕਲੀਅਰ ਨਹੀਂ ਪਤਾ ਲੱਗ ਰਿਹਾ। ਮੋਨੂ ਸਿੰਧੜਾ ਵਾਲਾ ਕਰ ਗਿਆ ਕਮਾਲ, ਪੁੱਠੀ ਕੈਂਚੀ ਪਾ ਗਿਆ। ਗੱਜਣ, ਗੱਜਣ ਨੰਬਰ ਜੋੜੂ, ਗੱਜਣ ਨੰਬਰ ਜੋੜੂ ਜਾਂ ਫੇਰ ਮੋਨੂ ਸਿੰਧੜ, ਮੋਨੂ ਸਿੰਧੜ ਮੇਰੇ ਵੀਰੋ।
ਬੋਲੇ ਧੰਨਵਾਦ ਆ ਮਨੋਜ ਲਬਾਣਾ ਜੀ ਦਾ। ਔਰ ਇੱਥੇ ਵੱਡਾ ਬਾਈ ਕਹਿੰਦੇ ਜਤਿੰਦਰ ਆਇਆ ਹੋਇਆ ਹੈ ਦਵਾਵਾਂ ਨੇ ਵੱਡੇ ਭਰਾ ਦੇ ਲਈ, ਕਹਿੰਦੇ ਵੱਡਾ ਵੀਰ ਜਤਿੰਦਰ।